ਲੋਹੀਆਂ ਖਾਸ ਦੇ ਨਜ਼ਦੀਕੀ ਨਵਾਂ ਪਿੰਡ ਦੋਨੇਵਾਲ ‘ਚ ਕਿਸਾਨਾਂ ਨੂੰ ਝੋਨੇ ਦੀ ਪਰਾਲੀ ਨੂੰ ਨਾ ਸਾੜਨ ਬਾਰੇ ਜਾਗਰੂਕ ਕਰਨ ਲਈ ਐਸਡੀਐਮ ਸ਼ਾਹਕੋਟ ਮੈਡਮ ਸ਼ੁਭੀ ਆਂਗਰਾ, ਕਾਨੂੰਗੋ ਕਮਲਜੀਤ ਸਿੰਘ ਅਤੇ ਨਾਇਬ ਤਹਿਸੀਲਦਾਰ ਗੁਲਾਬਦੀਪ ਸਿੰਘ ਵੱਲੋਂ ਮੀਟਿੰਗ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਇਹ ਵੀ ਕਿਹਾ ਕਿ ਪਰਾਲੀ ਨੂੰ ਸਾੜਨ ਨਾਲ ਵਾਤਾਵਰਣ ਪ੍ਰਦੂਸ਼ਿਤ ਹੁੰਦਾ ਹੈ ਤੇ ਕਈ ਭਿਆਨਕ ਬਿਮਾਰੀਆਂ ਲੱਗਣ ਦਾ ਵੀ ਖਦਸ਼ਾ ਬਣਿਆ ਰਹਿੰਦਾ ਹੈ। ਇਸ ਸੰਬੰਧੀ ਐਸਡੀਐਮ ਅਤੇ ਤਹਿਸੀਲਦਾਰ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ। ਲੋਹੀਆਂ ਖਾਸ ਤੋਂ ਹਰਜਿੰਦਰ ਬੱਬੂ ਦੀ ਰਿਪੋਰਟ।
ਇਸ ਵਾਰੀ ਜਿਵੇਂ ਕਿ ਡੀਸੀ ਦਫ਼ਤਰ, ਪੰਜਾਬ ਸਰਕਾਰ ਅਤੇ ਹਾਈ ਕੋਰਟ ਤੋਂ ਹੁਕਮ ਹੋਏ ਵੀ ਇਸ ਵਾਰੀ ਜਿਹੜੀ ਮੁੱਢਾਂ ਨੂੰ ਅੱਗ ਲਾਈ ਜਾਂਦੀ ਹਰ ਵਾਰ ਦੀ ਤਰ੍ਹਾਂ, ਉਹਦੇ 'ਤੇ ਸਖਤਾਈ ਨਾਲ ਨਜਿੱਠਣਾ ਹੈ। ਤੇ ਇਸੇ ਕਰਕੇ ਤਿੰਨ ਚਾਰ ਡਾਇਰੈਕਸ਼ਨ ਡੀਸੀ ਦਫ਼ਤਰ ਤੋਂ ਇਸ਼ੂ ਹੋਈਆਂ ਨੇ। ਪਹਿਲੀ ਤੇ ਇਹ ਕਿ ਜਦੋਂ ਵੀ ਕਿਤੇ ਅੱਗ ਲੱਗੇਗੀ, ਉਹਨੂੰ ਸੈਟੇਲਾਈਟ ਨਾਲ ਕੈਚ ਕਰਕੇ ਸ਼ਾਮ ਨੂੰ ਉਹਦੀ ਪੂਰੀ ਲਿਸਟ ਆ ਜਾਂਦੀ ਹੈ। ਉੱਥੇ ਮੌਕੇ ਤੇ ਐਸਐਚਓ ਸਾਹਿਬ ਤੇ ਪਟਵਾਰੀ ਸਾਹਿਬ ਪਹੁੰਚਦੇ ਨੇ ਤੇ ਉੱਥੇ ਕਾਰਵਾਈ ਕਰਨੀ ਜ਼ਰੂਰੀ ਹੋ ਜਾਂਦੀ ਹੈ। ਇਹ ਫਿਰ ਸਾਡੇ ਹੱਥ 'ਚ ਨਹੀਂ ਰਹਿ ਜਾਂਦਾ ਵੀ ਉੱਥੇ ਕਾਰਵਾਈ ਕਰਨੀ ਜਾਂ ਨਹੀਂ, ਕਿਉਂਕਿ ਉਹ ਜਲੰਧਰ ਵੀ ਲਿਸਟ ਪਈ ਹੁੰਦੀ ਆ ਤੇ ਸਬ ਡਿਵੀਜ਼ਨ ਲੈਵਲ ਤੇ ਵੀ। ਤੇ ਫਿਰ ਮੌਕੇ ਤੇ ਪਟਵਾਰੀ ਸਾਹਿਬ ਉਹਦੀ ਰਿਪੋਰਟ ਕਰਦੇ ਨੇ। ਰਿਪੋਰਟ ਤੇ ਜਿਹੜਾ ਵੀ ਨਾਮ ਜਮ੍ਹਾਂਬੰਦੀ ਵਿੱਚ ਹੁੰਦਾ ਹੈ ਉਹ ਮਾਲਕ ਦਾ, ਉਹ 'ਤੇ ਤਿੰਨ ਚਾਰ ਕਾਰਵਾਈਆਂ ਕੀਤੀਆਂ ਜਾ ਸਕਦੀਆਂ, ਚਲਾਨ ਹੋ ਸਕਦਾ, ਪਰਚਾ ਵੀ ਹੋ ਸਕਦਾ ਤੇ ਜਮ੍ਹਾਂਬੰਦੀ 'ਚ ਰੈੱਡ ਐਂਟਰੀ ਵੀ ਹੋ ਸਕਦੀ। ਤੇ ਇਸੇ ਕਰਕੇ ਤਾਂ ਕਿ ਇਹ ਨੌਬਤ ਨਾ ਆਵੇ ਤੇ ਅਸੀਂ ਆਪਣੇ ਵਾਤਾਵਰਨ ਨੂੰ ਵੀ ਬਚਾ ਕੇ ਰੱਖੀਏ, ਇਹ ਲਈ ਸਾਡੀ ਵੀ ਜ਼ਿੰਮੇਵਾਰੀ ਹੈ ਤੇ ਤੁਹਾਡੀ ਵੀ ਕਿ ਆਪਾਂ ਰਲ ਮਿਲ ਕੇ ਇਹ ਜਿਹੜਾ ਪਿਛਲੇ ਕੁਝ ਸਾਲਾਂ ਤੋਂ ਕੰਮ ਕਾਫੀ ਵਧਿਆ ਹੋਇਆ ਸੀ, ਇਹਨੂੰ ਇਸ ਵਾਰੀ ਰੋਕੀਏ। ਤਾਂ ਕਿ ਜਿੱਦਾਂ ਜਲੰਧਰ ਵਿੱਚ ਸ਼ਾਹਕੋਟ ਸਬ ਡਿਵੀਜ਼ਨ ਪਹਿਲੇ ਨੰਬਰ 'ਤੇ ਆਉਂਦੀ ਹੈ ਅੱਗਾਂ ਲਾਉਣ 'ਚ, ਤਾਂ ਆਪਾਂ ਉਹਨੂੰ ਠੱਲ੍ਹ ਪਾਈ ਜਾ ਸਕੇ ਤੇ ਆਪਾਂ ਆਪਣਾ ਵਾਤਾਵਰਨ ਵੀ ਬਚਾਈਏ। ਧੰਨਵਾਦ।
ਮੈਡਮ, ਇਹ ਕੈਂਪ ਲੱਗਾ, ਕੀ ਇਹਦੇ ਵਿੱਚ ਮੈਂ ਤੈਅ ਕੀਤਾ ਗਿਆ?
ਆਪਾਂ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਬਾਰੇ ਜਾਗਰੂਕਤਾ ਦੇਣ ਦੇ ਟੀਚੇ ਨਾਲ ਸਬ ਡਿਵੀਜ਼ਨ ਸ਼ਾਹਕੋਟ ਵਿੱਚ ਆਪਣੇ ਮਾਨਯੋਗ ਡੀਸੀ ਸਾਹਿਬ ਜਲੰਧਰ ਜੀ ਦੀ ਹਦਾਇਤਾਂ ਅਨੁਸਾਰ ਕੈਂਪ ਲਾ ਰਹੇ ਹਾਂ। ਇੱਥੇ ਆ ਕੇ ਜਿੰਨੇ ਸਾਡੇ ਕਿਸਾਨ ਹਨ, ਉਹਨਾਂ ਨਾਲ ਆਪਾਂ ਬੈਠ ਕੇ ਕੈਂਪ ਦੇ ਦੌਰਾਨ ਜਾਣਕਾਰੀ ਸਾਂਝੀ ਕੀਤੀ ਕਿ ਪਰਾਲੀ ਸਾੜਨ ਦੇ ਕੀ ਕੀ ਨੁਕਸਾਨ ਹਨ ਤੇ ਕਿਉਂ ਸਾਨੂੰ ਇਸ ਤੋਂ ਬਚਣਾ ਚਾਹੀਦਾ ਹੈ। ਤੇ ਕੈਂਪ ਦੌਰਾਨ ਉਹਨਾਂ ਦੀ ਜਿਹੜੀਆਂ ਮੁਸ਼ਕਲਾਂ ਉਹ ਵੀ ਸੁਣੀਆਂ ਗਈਆਂ, ਜਿਹੜੀਆਂ ਅਸੀਂ ਬਣਦੇ ਪੱਧਰ ਤੇ ਪ੍ਰਸ਼ਾਸਨ ਨਾਲ ਸਾਂਝੀਆਂ ਜ਼ਰੂਰ ਕਰਾਂਗੇ।
ਜਿਹੜੀਆਂ ਮੈਡਮ ਇਹਨਾਂ ਨੇ ਮੁਸ਼ਕਲਾਂ ਦੱਸੀਆਂ, ਉਹਨਾਂ ਦਾ ਹੱਲ ਕਿਵੇਂ ਕੀਤਾ ਜਾਏਗਾ?
ਜੋ ਉਹਨਾਂ ਨੂੰ ਦੇਖੋ, ਕਿਸਾਨੀ ਦੌਰਾਨ ਜੋ ਵੀ ਉਹਨਾਂ ਨੂੰ ਮੁਸ਼ਕਲ ਪੇਸ਼ ਆਉਂਦੀ ਹੈ, ਪਰਾਲੀ ਨਾ ਸਾੜਨ ਵਿੱਚ ਸਾਰਿਆਂ ਨੇ ਸਾਨੂੰ ਸਹਿਯੋਗ ਦੇਣ ਦਾ ਇੱਕ ਵਿਸ਼ਵਾਸ ਦਿਵਾਇਆ ਹੈ ਤੇ ਜਿਵੇਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ, ਉਵੇਂ ਅਸੀਂ ਵੀ ਇਹਨਾਂ ਦੀ ਮੁਸ਼ਕਲਾਂ ਨੂੰ ਪ੍ਰਸ਼ਾਸਨ ਦੇ ਸਹੀ ਪੱਧਰ ਤੇ ਜ਼ਰੂਰ ਆਪਾਂ ਲਿਜਾਵਾਂਗੇ।